ਜਿਹੜੀ ਜ਼ੀਰਕਪੁਰ ਵਿਖੇ ਵਾਰਦਾਤ ਹੋਈ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇੱਕ ਆਪਣੀ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਸਰਫੇਸ ਹੋਈ ਸੀ, ਜਿਹਦੇ 'ਚ ਅਲੈਜ ਕੀਤਾ ਗਿਆ ਸੀਗਾ ਵੀ ਹਾਂ, ਇੱਕ ਹੋਟਲ ਦੇ ਹੋਟਲ ਮਾਲਕ ਕੋਲੋਂ ਫਿਰੌਤੀ ਮੰਗੀ ਗਈ ਹੈ ਤੇ ਉਸੀ ਉਹਦੀ ਤੋੜ ਭੰਨ ਹੋਈ ਹੈ। ਉਹਦੇ 'ਚ ਸਾਡੇ ਅਸੀਂ ਕਾਰਵਾਈ ਕਰਦੇ ਹੋਏ F I R number ਤਿੰਨ ਸੌ ਤੀਹ ਅੰਡਰ ਸੈਕਸ਼ਨ ਤਿੰਨ ਸੌ ਨੌਂ, ਤਿੰਨ ਸੌ ਦਸ, ਤਿੰਨ ਸੌ ਅੱਠ, ਤਿੰਨ ਸੌ ਇਕੱਤੀ ਤੇ ਇੱਕ ਸੌ ਗਿਆਰਾਂ, ਯਾਨੀ ਕਿ ਆਰਗੇਨਾਈਜ਼ਡ ਕ੍ਰਾਈਮ, ਰੋਬਰੀ, ਐਕਸਟੋਰਸ਼ਨ ਤੇ ਬੇਸਿਕਲੀ ਅਸੀਂ ਆਰਗੇਨਾਈਜ਼ਡ ਕ੍ਰਾਈਮ ਦੇ ਅੰਡਰ ਇਹਨਾਂ ਸੈਕਸ਼ਨ ਦੇ ਜਿਹਨਾਂ ਨੂੰ ਬੁੱਕ ਕਰਕੇ ਇਹਦੀਆਂ ਅਠਾਰਾਂ ਬੰਦਿਆਂ ਦੇ ਉੱਪਰ F I R by name ਦਿੱਤੀ ਹੈ, ਬਾਕੀ ਅਣਪਛਾਤਿਆਂ ਦੇ ਉੱਪਰ, ਜਿਵੇਂ ਕਿ ਸਟੇਟਮੈਂਟ ਮਿਲੀ ਸੀ ਸਾਨੂੰ ਉਹਦੀ ਆਪਣੇ ਮੁਦਈ ਦੀ। ਤੇ ਇਨਵੈਸਟੀਗੇਸ਼ਨ ਕਰਕੇ ਇਹ ਪਤਾ ਲੱਗਿਆ ਵੀ ਹਾਂ ਵੀ ਜਿਹੜੇ ਪ੍ਰਵੀਨ ਤੋਂ ਇਹ ਪ੍ਰਵੀਨ ਜਿਹਦੇ ਜਿਹਦੇ ਨਾਲ ਇਹ ਘਟਨਾ ਹੋਈ ਹੈ ਤੇ ਇੱਕ ਫਰੋਜ਼ ਬੰਦਾ ਹੈ ਜਿਹਦੇ ਨਾਲ ਇਹਨਾਂ ਦਾ ਆਪਣੀ ਆਪਸੀ ਪੁਰਾਣੀ ਰਿਵੈਲਰੀ ਚੱਲ ਰਹੀ ਹੈ, ਤੇ ਉਸ ਰਿਵੈਲਰੀ ਦੇ ਚੱਲਦੇ ਹੋਏ ਹੀ ਇਹ ਸਾਰੀ ਗੱਲ ਹੋਈ ਹੈ। ਇਹਦੇ 'ਚ ਇੱਕ ਸਾਹਿਲ ਕੁਮਾਰ ਬੰਦਾ ਹੈ ਜਿਹੜਾ ਕਿ ਦੂਜੀ ਸਾਈਡ ਤੋਂ ਆ ਕੇ, ਜਿਹਨੇ ਇਹਨਾਂ ਦੇ ਕੋਲੋਂ, ਜਿਵੇਂ ਪ੍ਰਵੀਨ ਕੁਮਾਰ ਨੇ ਕਿਹਾ ਵੀ ਮੇਰੇ ਕੋਲ ਫਿਰੌਤੀ ਮੰਗ ਰਹੇ ਸੀ ਤੇ ਮੇਰੀ ਤੋੜ ਭੰਨ ਕੀਤੀ ਹੈ, ਤੇ ਉਸੇ ਸਟੇਟਮੈਂਟ ਤੇ ਅਸੀਂ ਐਫ I R lodge ਕਰਕੇ ਸਾਹਿਲ ਕੁਮਾਰ ਉਹਨਾਂ ਦੇ ਖਿਲਾਫ ਐਫ I R lodge ਕੀਤੀ ਸੀਗੀ। ਤੇ ਇਹਦੇ 'ਚ ਹੁਣ ਤੱਕ ਸਾਡੇ ਕੋਲੋਂ ਅਠਾਰਾਂ ਦੇ ਵਿੱਚੋਂ ਛੇ ਗ੍ਰਿਫਤਾਰੀਆਂ ਹੋ ਚੱਲ ਹੋ ਹੋ ਗਈਆਂ ਨੇ। ਜਿਹੜੇ ਮੇਨ ਮੌਕੇ ਤੇ ਬੰਦੇ ਆਏ ਸੀਗੇ, ਅਸੀਂ ਅਕਿਊਜ਼ਡ ਤੋਂ ਵੀ ਜਿਹੜੇ ਫੜੇ ਗਏ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ। ਜਿਹੜੇ ਬੰਦੇ ਸੀ ਸਾਰੇ ਆਇਡੈਂਟੀਫਾਈ ਕਰ ਲਏ ਨੇ ਤੇ ਕੋਈ ਇਹਦੇ ਵਿੱਚ ਐਕਸਟੋਰਸ਼ਨ ਵਾਲੀ ਜਾਂ ਦੂਜੀ ਗੱਲ ਨਹੀਂ ਹੈਗੀ। ਆਪਸੀ ਇਹਨਾਂ ਦੀ ਐਕਸਟੋਰਸ਼ਨ ਦੀ ਗੱਲ ਹੈ ਵੀ ਹਾਂ ਵੀ ਤੁਸੀਂ ਕੰਮ ਚਲਾਉਣਾ ਹੈ ਤਾਂ ਸਾਨੂੰ ਪੈਸੇ ਦਿਓ, ਉਹ ਹੈ ਵੀ ਕੋਈ ਗੈਂਗਸਟਰਿਜ਼ਮ ਜਾਂ ਕੋਈ ਇਹੋ ਜਿਹੀ ਕੋਈ ਗੱਲ ਵਿੱਚ ਹੈ ਨਹੀਂਗੀ। ਇਹ ਆਪਸੀ ਰਿਵੈਲਰੀ ਹੈਗੀ ਇਹਨਾਂ ਦੀ ਤੇ ਇਹਦੇ 'ਤੇ ਅਸੀਂ ਜਿਹੜੀ ਕਾਰਵਾਈ ਕੀਤੀ ਹੈ, ਇਹ 'ਚ ਸਖਤ ਧਾਰਾਵਾਂ ਦੇ ਅੰਡਰ ਅਸੀਂ ਐਫ I R lodge ਕੀਤੀ ਹੈ। ਆਰਗੇਨਾਈਜ਼ਡ ਕ੍ਰਾਈਮ, ਡਕੈਤੀ, ਰੋਬਰੀ, ਐਕਸਟੋਰਸ਼ਨ, ਸਾਰੀਆਂ ਧਾਰਾਂ ਲਾ ਕੇ ਜਿਹੜੀਆਂ ਬਣਦੇ ਸੀ as a F I R ਦੇ ਸਟੇਟਮੈਂਟ ਦੇ, ਉਹ ਲਾਈਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਛੇ ਦੋਸ਼ੀ ਜਿਹੜੇ ਗ੍ਰਿਫਤਾਰ ਹੋ ਚੁੱਕੇ ਨੇ, ਜਿਨ੍ਹਾਂ ਚੋਂ ਹਰਪ੍ਰੀਤ, ਪ੍ਰਿੰਸ, ਲੋਕੇਸ਼, ਦੀਪਕ, ਬਜਿੰਦਰ ਤੇ ਰਜਨੀਸ਼ ਇਹ ਹੋ ਚੁੱਕੇ ਨੇ। ਬਾਕੀ ਵੀ ਸਾਡੀਆਂ ਟੀਮ ਜਿਹੜੀਆਂ ਹੈਗੀਆਂ ਨੇ ਆਪਣੀ ਕੰਮ ਤੇ ਲੱਗੀਆਂ ਹੋਈਆਂ ਨੇ ਤੇ ਅਸੀਂ ਹੋਰ ਹੋਪਫੁਲੀ ਦੋ ਜਾਂ ਤਿੰਨ ਦਿਨ ਸਾਰੇ ਸਾਰੇ ਜਿੰਨੇ ਵੀ ਹੈਗੇ ਨੇ ਕਾਬੂ ਕਰ ਲਾਂਗੇ ਤੇ ਜੋ ਉਹਨਾਂ ਦੀ ਬਣਦੀ ਸਜ਼ਾ ਉਹਨੂੰ ਦਵਾਈ ਜਾਊਗੀ। ਇਹਦੇ ਸਾਡੀ ਇਹੀ ਮੀਡੀਆ ਦੇ ਮਾਧਿਅਮ ਤੋਂ ਇਹੀ ਕਹਿਣਾ ਚਾਹੂੰਗਾ ਵੀ ਇਹ 'ਚ ਕੋਈ ਫ- ਅਹ ਆਪਣੇ ਐਕਸਟੋਰਸ਼ਨ ਜਾਂ ਜਿਹੜੀ ਬਾਹਰੋਂ ਗੈਂਗਸਟਰਿਜ਼ਮ ਦੀ ਜਿਹੜੀ ਆਪਾਂ ਗੱਲ ਕਰਦੇ ਵੀ ਗੈਂਗਸਟਰਸ ਨੇ ਫਿਰੌਤੀ ਜਾਂ ਰੰਗਦਾਰੀ ਮੰਗੀ ਹੈ, ਉਹ ਕੋਈ ਗੱਲ ਨਹੀਂ ਹੈ। ਇਹ ਆਪਸ 'ਚ ਹੀ ਇਹਨਾਂ ਦੀ ਰਿਵੈਲਰੀ ਚੱਲਦੀ ਹੈ। ਲੋਕਲ ਜਿਹੜਾ ਸਾਹਿਲ ਕੁਮਾਰ ਵੀ ਹੈ, ਉਹ ਵੀ ਛੱਤ ਦਾ ਰਹਿਣ ਵਾਲਾ ਹੈ ਤੇ ਜਿਹੜੇ ਫੜੇ ਗਏ ਨੇ ਇਹ ਵੀ ਲੋਕਲ ਬੰਦੇ ਰਹਿਣ ਵਾਲੇ ਨੇ। ਸ਼ਰੇਆਮ ਜਾ ਕੇ ਇਹਨਾਂ ਨੇ ਉੱਥੇ ਗੁੰਡਾਗਰਦੀ ਕੀਤੀ ਸੀਗੀ ਤੇ ਇਹਨਾਂ ਦੇ ਜੋ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਉਹ ਕਰਕੇ ਅਸੀਂ ਇਹਨਾਂ ਨੂੰ ਜੋ ਦੋ- ਬਣਦੀ ਸਜ਼ਾ ਦਵਾਵਾਂਗੇ। Thank you.